ਜ਼ਿੰਦਗੀ ਦੇ ਵਿੱਚ ਕਦੇ ਵੀ ਇਹ ਸੋਚ ਕੇ ਦੌੜ ਨਾ ਲਾਓ ਕਿ ਅਸੀਂ ਪੈਸਾ ਇਕੱਠਾ ਕਰਨਾ। ਹਮੇਸ਼ਾ ਜ਼ਿੰਦਗੀ ਦੇ ਵਿੱਚ ਇਹ ਸੋਚ ਕੇ ਦੌੜ ਲਾਓ ਕਿ ਮੈਂ ਚੰਗਾ ਕਰਮ ਕਰਨਾ ਅਤੇ ਚੰਗੇ ਲੋਕਾਂ ਦੀ ਨਾਮ ਦੇ ਵਿੱਚ, ਲਿਸਟ ਦੇ ਵਿੱਚ ਆਪਣਾ ਨਾਮ ਲੈ ਕੇ ਆਉਣਾ। ਕਿਉਂਕਿ ਜਦੋਂ ਤੁਸੀਂ ਇਹ ਦੌੜ ਲਾਉਂਗੇ ਨਾ, ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਜਿਹੜੇ ਸੂਝਵਾਨ ਲੋਕ ਆ, ਉਹਨਾਂ ਵੱਲੋਂ ਪਿਆਰ ਮਿਲੂਗਾ, ਇੱਜ਼ਤ ਮਿਲੂਗੀ, ਮਾਣ ਮਿਲੂਗੀ। ਵੈਸੇ ਕਾਂ ਗਿਆਰੀ ਤਾਂ ਫਸਲ ਦੇ ਵਿੱਚ ਵੀ ਆਪਣੇ ਆਪ ਉੱਗਦੀ ਆ। ਬਹੁਤ ਸਾਰੇ ਇੱਦਾਂ ਦੇ ਲੋਕ ਵੀ ਆ ਵੀ ਤੁਸੀਂ ਜਿੰਨਾ ਮਰਜ਼ੀ ਚੰਗਾ ਕਰ ਲਓ, ਤੁਹਾਨੂੰ ਉਹਨਾਂ ਨੇ ਚੰਗਾ ਨਹੀਂ ਕਹਿਣਾ। ਪਰ ਦੌੜ ਮਗਰ ਲੱਗ ਕੇ ਚੰਗਾ ਬਣਨਾ, ਇਹ ਵੀ ਕੋਈ ਬਹੁਤੀ ਵੱਡੀ ਸਾਡੀ ਸਿਆਣਪ ਨਹੀਂ। ਕਹਿੰਦੇ ਇੱਜ਼ਤ ਦੇ ਨਾਲ ਪੈਸਾ ਤੁਸੀਂ ਕਮਾ ਸਕਦੇ ਹੋ, ਪਰ ਪੈਸੇ ਦੇ ਨਾਲ ਇੱਜ਼ਤ ਨਹੀਂ ਕਮਾਈ ਜਾ ਸਕਦੀ। ਇਹ ਵੀ ਇੱਕ ਅਟੱਲ ਸੱਚਾਈ ਹੈ, ਇੱਕ ਕੌੜਾ ਸੱਚ ਹੈ। ਸੋ ਇੱਜ਼ਤ ਨੂੰ ਬਰਕਰਾਰ ਰੱਖਣ ਲਈ ਹਮੇਸ਼ਾ ਵਾਸਤੇ ਇਸ ਤਰ੍ਹਾਂ ਦਾ ਕੰਮ ਕਰੋ ਜਿਹੜਾ ਸਮਾਜ ਦੇ ਵਿੱਚ ਤੁਹਾਨੂੰ ਕਰਨ ਲੱਗਿਆਂ ਸਕੂਨ ਮਿਲੇ, ਜਿਹੜੇ ਰਿਸ਼ਤੇ ਨੂੰ ਨਿਭਾਉਣ ਲੱਗਿਆਂ ਤੁਹਾਨੂੰ ਸਕੂਨ ਮਿਲੇ। ਸੋ ਜੇ ਤੁਸੀਂ ਇੱਦਾਂ ਦੀਆਂ ਚੀਜ਼ਾਂ ਕਰੋਗੇ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਜਲਦੀ ਕਾਮਯਾਬ ਹੋਵੋਗੇ, ਕਾਮਯਾਬੀ ਤੁਹਾਡੇ ਜਿਹੜੇ ਪੈਰ ਚੁੰਮੂਗੀ। ਬੇਸ਼ੱਕ ਤੁਸੀਂ ਧਨ ਦੌਲਤ ਨਾ ਕਮਾ ਸਕੋ, ਪਰ ਤੁਸੀਂ ਦੁਨੀਆ ਦੇ ਵਿੱਚ ਇੱਕ ਇਹੋ ਜਿਹੀ ਪਹਿਚਾਣ ਬਣਾ ਕੇ ਰੱਖੋਗੇ ਕਿ ਜਿੱਥੋਂ ਦੀ ਤੁਸੀਂ ਲੰਘੋਗੇ, ਚਾਰ ਬੰਦੇ ਤੁਹਾਨੂੰ ਸਲਾਮ ਜ਼ਰੂਰ ਕਰਨਗੇ, ਤੁਹਾਨੂੰ ਸਤਿ ਸ਼੍ਰੀ ਅਕਾਲ, ਨਮਸਤੇ ਜ਼ਰੂਰ ਕਹਿਣਗੇ। ਇਹ ਤੁਹਾਡੀ ਸਭ ਤੋਂ ਵੱਡੀ ਅਤੇ ਅਸਲ ਕਮਾਈ ਹੋਏਗੀ। ਬਾਕੀ ਕਮਾਈਆਂ ਜਿਹੜੀਆਂ ਬਿਲਕੁਲ ਵਿਅਰਥ ਨੇ, ਇੱਦਾਂ ਦੀਆਂ ਕਮਾਈਆਂ ਦਾ ਹੋਣਾ ਨਾ ਹੋਣ ਦੇ ਬਰਾਬਰ ਆ, ਜਿਹੜੀਆਂ ਕਿਸੇ ਨਾਲ ਧੋਖਾ ਧੜੀਆਂ ਲਾਲਚ ਦੇ ਨਾਲ ਕੀ ਬਣਾਈਆਂ ਗਈਆਂ ਹੋਣ। ਕੁਛ ਬਹੁਤ ਸਾਰੇ ਰਿਸ਼ਤੇ ਇੱਦਾਂ ਦੇ ਆ ਜਿਹੜੇ ਤੁਹਾਡੇ ਨਾਲ ਭੈਣ ਭਰਾਵਾਂ ਦੇ ਨਾਂ 'ਤੇ ਜੁੜਦੇ ਨੇ ਅਤੇ ਬਾਅਦ ਦੇ ਵਿੱਚ ਉਹ ਜਿਹੜੇ ਰਿਸ਼ਤੇ ਆ, ਉਹ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਨੀਵਾਂ ਵੀ ਦਿਖਾਉਂਦੇ ਨੇ, ਗੰਧਲਾ ਵੀ ਕਰਦੇ ਨੇ। ਸੋ ਇਹੋ ਜਿਹੇ ਰਿਸ਼ਤਿਆਂ ਤੋਂ ਦੂਰ ਰਹਿਣਾ ਸਿੱਖੋ। ਕਦੇ ਕੋਈ ਵੀ ਕਿਸੇ।